ਕੀ ਤੁਸੀਂ ਵੀ ਸ਼ੌਕੀਨ ਹੋ ਸੋਨਾ ਤੇ ਚਾਂਦੀ ਖਰੀਦਣ ਦੇ? ਤਾਂ ਇਹ ਖਬਰ ਤੁਹਾਡੇ ਲਈ ਬੇहद ਖਾਸ ਹੋਣ ਵਾਲੀ ਹੈ। ਜਿਵੇਂ ਦੱਸ ਦਿੰਦੇ ਹਾਂ ਕਿ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਮੁੜ ਤੋਂ ਜਿਹੜਾ ਕਿ ਉਛਾਲ ਵੇਖਿਆ ਜਾ ਰਿਹਾ ਹੈ। ਸਰਾਫਾ ਬਾਜ਼ਾਰ ਵਿੱਚ ਹਾਲ ਹੀ ਦੇ ਵਿੱਚ ਆਈ ਉਥਲ-ਪੁਥਲ ਤੋਂ ਬਾਅਦ ਕੀਮਤੀ ਧਾਤਾਂ ਹੁਣ ਆਪਣੀ ਚਮਕ ਮੁੜ ਪ੍ਰਾਪਤ ਕਰ ਰਹੀਆਂ ਹਨ। ਜੀ ਹਾਂ, ਜਨਵਰੀ ਦੇ ਅਖੀਰ ਵਿੱਚ ਤੇਜ਼ ਗਿਰਾਵਟ ਤੋਂ ਬਾਅਦ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਵਿੱਚ ਲਗਾਤਾਰ ਦੂਜੇ ਦਿਨ ਵਾਧਾ ਹੋਇਆ ਹੈ। ਹਾਲਾਂਕਿ ਹੇਠਲੇ ਪੱਧਰਾਂ ਤੇ ਮਜ਼ਬੂਤ ਖਰੀਦਦਾਰੀ ਕਾਰਨ ਹੁਣ ਦੋਵੇਂ ਕੀਮਤਾਂ ਵਿੱਚ ਤੇਜ਼ੀ ਨਾਲ ਸੁਧਾਰ ਹੋਇਆ ਹੈ। ਦੱਸਣਯੋਗ ਹੈ ਕਿ ਸੋਨਾ ਅਤੇ ਚਾਂਦੀ ਦੋਵੇਂ ਅੱਜ ਚਾਰ ਫਰਵਰੀ ਵਿੱਚ ਉੱਚ ਪੱਧਰ ਤੇ ਖੁੱਲ੍ਹੇ ਨੇ। ਦੱਸ ਦਿੰਦੇ ਹਾਂ ਕਿ ਇਹ ਖਬਰ ਦੇ ਸਮੇਂ ਸੋਨਾ ਇੱਕ ਲੱਖ ਉਨਾਹਠ ਹਜ਼ਾਰ ਪੰਜ ਸੌ ਦਸ ਰੁਪਏ ਪ੍ਰਤੀ ਦਸ ਗ੍ਰਾਮ ਤੇ ਵਪਾਰ ਕਰ ਰਿਹਾ ਸੀ, ਜੋ ਕਿ ਪੰਜ ਹਜ਼ਾਰ ਸੱਤ ਸੌ ਇੱਕ ਦਾ ਵਾਧਾ ਦਰਸਾਉਂਦਾ ਹੈ। ਦੂਜੇ ਹੀ ਪਾਸੇ ਚਾਂਦੀ ਦੀਆਂ ਕੀਮਤਾਂ ਚੌਦਾਂ ਹਜ਼ਾਰ ਚਾਰ ਸੌ ਪੈਂਤੀ ਰੁਪਏ ਵੱਧ ਕੇ ਦੋ ਲੱਖ ਬਿਆਸੀ ਹਜ਼ਾਰ ਚਾਰ ਸੌ ਪੰਜਾਹ ਰੁਪਏ ਪ੍ਰਤੀ ਕਿਲੋਗ੍ਰਾਮ ਹੋ ਗਈਆਂ ਹਨ। ਅੰਤਰਰਾਸ਼ਟਰੀ ਬਾਜ਼ਾਰ ਵਿੱਚ ਵੀ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਵਿੱਚ ਉੱਚ ਪੱਧਰ ਦਾ ਮੁਨਾਫਾ ਜਿਹੜਾ ਕਿ ਦੇਖਿਆ ਜਾ ਰਿਹਾ ਹੈ। ਸੋਨੇ ਅਤੇ ਚਾਂਦੀ ਦੇ ਵਾਧੇ ਦੀਆਂ ਕੀਮਤਾਂ ਹੁਣ ਮੁੜ ਉੱਭਰ ਆਈਆਂ ਹਨ। ਮੁਨਾਫਾ ਵਸੂਲੀ ਕਾਰਨ ਦੋਵੇਂ ਕੀਮਤਾਂ ਹਾਲ ਹੀ ਦੇ ਹੇਠਲੇ ਪੱਧਰ ਤੋਂ ਕਾਫੀ ਹੱਦ ਤੱਕ ਰਿਕਵਰ ਹੋ ਗਈਆਂ ਹਨ। ਅੱਜ ਕੌਮੈਕਸ ਤੇ ਸੋਨਾ ਚਾਰ ਹਜ਼ਾਰ ਨੌ ਸੌ ਛਿਆਹਠ ਦਸ਼ਮਲਵ ਦਸ ਡਾਲਰ ਪ੍ਰਤੀ ਔਂਸ ਤੇ ਖੁੱਲ੍ਹਿਆ। ਪਿਛਲੀ ਬੰਦ ਕੀਮਤ ਚਾਰ ਹਜ਼ਾਰ ਨੌ ਸੌ ਪੈਂਤੀ ਡਾਲਰ ਪ੍ਰਤੀ ਔਂਸ ਸੀ। ਇਹ ਖਬਰ ਲਿਖਣ ਦੇ ਸਮੇਂ ਇਹ ਪੰਜ ਹਜ਼ਾਰ ਬਾਹਠ ਦਸ਼ਮਲਵ ਪੰਜਾਹ ਡਾਲਰ ਪ੍ਰਤੀ ਔਂਸ ਤੇ ਵਪਾਰ ਕਰ ਰਿਹਾ ਸੀ, ਜੋ ਕਿ ਇੱਕ ਸੌ ਸਤਾਈ ਦਸ਼ਮਲਵ ਪੰਜਾਹ ਡਾਲਰ ਘੱਟ ਹੈ। ਸੋਨੇ ਦੀਆਂ ਕੀਮਤਾਂ ਇਸ ਸਾਲ ਦੇ ਸਭ ਤੋਂ ਉੱਚੇ ਪੱਧਰ ਪੰਜ ਹਜ਼ਾਰ ਪੰਜ ਸੌ ਛਿਆਸੀ ਦਸ਼ਮਲਵ ਵੀਹ ਡਾਲਰ ਤੇ ਛੂਹ ਗਈਆਂ। ਕੌਮੈਕਸ ਤੇ ਚਾਂਦੀ ਦੇ ਵਾਧੇ ਚੁਰੰਜਾ ਦਸ਼ਮਲਵ ਇਕਾਨਵੇਂ ਡਾਲਰ ਤੇ ਖੁੱਲ੍ਹੇ ਤੇ ਪਿਛਲੀ ਬੰਦ ਕੀਮਤ ਉਨਾਸੀ ਦਸ਼ਮਲਵ ਤੀਹ ਡਾਲਰ ਸੀ ਤੇ ਇਹ ਖਬਰ ਸਮੇਂ ਇਹ ਛਿਆਸੀ ਦਸ਼ਮਲਵ ਸੱਤ ਡਾਲਰ ਪ੍ਰਤੀ ਔਂਸ ਤੇ ਵਪਾਰ ਕਰ ਰਿਹਾ ਸੀ, ਜੋ ਕਿ ਤਿੰਨ ਦਸ਼ਮਲਵ ਸੈਂਤੀ ਡਾਲਰ ਵੱਧ ਹੈ।